ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗਿਆ, ਆਮ ਤੌਰ ਤੇ ਮੈਂ ਦੱਸੀ ਨਹੀਂ ਹੋ ਕਿਸੇ ਨੂੰ। ਸਭ ਤੋਂ ਪਹਿਲਾਂ ਮੈਂ ਜਦੋਂ ਜਲੰਧਰ ਆਇਆ ਸੀ, ਘਰਦਿਆਂ ਤੋਂ ਚੋਰੀਓਂ ਆਇਆ ਸੀ, ਕਿਉਂਕਿ ਮੈਨੂੰ ਗਾਣੇ ਗਾਉਣ ਦਾ, ਮੇਰੇ ਕਲਾ ਜਿਹੜੀ ਅੰਦਰ ਸੀ ਉਹ ਫੁੱਟੀ ਜਾਂਦੀ ਸੀ। ਘਰ ਦੇ ਜਾਣ ਨਹੀਂ ਦਿੰਦੇ ਸੀ ਕਿਤੇ, ਕਹਿੰਦੇ ਪਹਿਲਾਂ ਪੜ੍ਹ। ਪਲੱਸ 1 ਚ ਪੜ੍ਹਦਾ ਸੀ ਮੈਂ, 17 ਸਾਲ ਦੀ ਉਮਰ ਸੀ। ਮੈਂ ਕਿਹਾ ਵੀ ਦੂਰਦਰਸ਼ਨ ਤੇ ਜਾਣਾ ਹੈ, ਘਰਦਿਆਂ ਤਾਂ ਅਲਾਉ ਕਰਨਾ ਨਹੀਂ ਵੀ ਜਲੰਧਰ ਨਹੀਂ ਭੇਜਣਾ ਮੁੰਡਾ, ਕੱਲਾ ਕੱਲਾ ਮੁੰਡਾ, ਕੀ ਪਤਾ ਗੁੰਮ ਹੋ ਜੂ, ਇਹ ਖੋਇਆ ਜਾਊ। ਮੈਂ ਕਹਿਤਾ, ਮੈਂ ਕਿਹਾ ਜੀ ਘਰੇ, ਮੈਂ ਕਹਿਤਾ, ਮੈਂ ਕਿਹਾ ਜੀ ਕੈਂਪ ਲੱਗਿਆ ਇੱਕ ਕਾਲਜ 'ਚ, ਅੱਜ ਦੀ ਰਾਤ ਲੱਗ ਜੂਗੀ, ਕੱਲ ਨੂੰ ਆ ਜਾਊਂਗਾ। ਕਹਿੰਦੇ ਚਲ ਠੀਕ ਹੈ, ਕੈਂਪ ਲੱਗਿਆ, ਸੁਨਾਮ ਹੀ ਲੱਗਿਆ, ਕੋਈ ਨਹੀਂ ਉੱਥੇ ਠੀਕ। ਸੁਨਾਮ ਕਾਲਜ ਪੜ੍ਹਦਾ ਸੀ। ਮੈਂ ਤੜਕੀ ਬੱਸ ਫੜੀ ਲਿਬੜਾ, ਸਿੱਧੀ ਲੁਧਿਆਣੇ, ਲੁਧਿਆਣਿਓਂ ਬੱਸ ਫੜੀ, ਮੈਂ ਜਲੰਧਰ ਆ ਗਿਆ। ਜਲੰਧਰੋਂ ਮੈਂ ਦੂਰਦਰਸ਼ਨ ਤੇ ਚਲਾ ਗਿਆ। ਜਵਾਂ ਤਰੰਗ ਪ੍ਰੋਗਰਾਮ ਚੱਲਦਾ ਹੁੰਦਾ ਸੀ ਇੱਕ, ਜਵਾਂ ਤਰੰਗ, ਉਹ 'ਚ ਨਵੇਂ ਮੁੰਡਿਆਂ ਨੂੰ ਗਾਉਣ ਦਾ ਮੌਕਾ ਮਿਲ ਜਾਂਦਾ ਸੀ। ਮੈਂ ਜਵਾਂ ਤਰੰਗ ਵਾਲੇ ਪ੍ਰੋਡਿਊਸਰਾਂ ਨੂੰ ਮਿਲਿਆ, ਉਹ ਮੈਨੂੰ ਕਹਿੰਦੇ ਕੰਟੀਨ 'ਚ ਆ ਜਾ। ਇੱਥੇ ਕੰਟੀਨ ਹੈ, ਜਦੋਂ ਆਪਾਂ ਦੂਰਦਰਸ਼ਨ ਦੇ ਅੰਦਰ ਵੜਦੇ ਹਾਂ, ਨਾਲ ਹੀ ਖੱਬੇ ਪਾਸੇ ਕੰਟੀਨ। ਕੰਟੀਨ ਚਲਾ ਗਿਆ। ਮੈਨੂੰ ਕਹਿੰਦੇ, ਚਾਰ ਜਾਣੇ ਸੀ ਉਹ, ਕਹਿੰਦੇ, ਚੌਥਾ ਮੈਂ ਸੀ, ਕਹਿੰਦੇ ਚਾਰ ਕੱਪ ਚਾਹ ਦੇ ਤੇ ਚਾਰ ਸਮੋਸੇ ਆਰਡਰ ਕਰ ਦੇ। ਮੈਂ ਕਿਹਾ ਆਹ ਵਧੀਆ ਕੀਤਾ ਇਹਨਾਂ ਨੇ, ਸਵੇਰ ਦੀ ਭੁੱਖ ਲੱਗੀ ਪਈ ਹੈ ਮੈਨੂੰ, ਇਹ ਇਹਨਾਂ ਨੇ ਵਧੀਆ ਕਰਤਾ ਯਾਰ ਵੀ ਚਾਰ ਸਮੋਸੇ ਵੀ ਮੰਗਾ ਲਏ ਨਾਲ। ਮੈਂ ਚਾਰ ਚਾਹ ਤੇ ਚਾਰ ਸਮੋਸੇ ਕਹਤੇ। ਮੈਨੂੰ ਕਹਿੰਦੇ ਹਾਂ ਵੀ ਦੱਸ ਕੀ ਹੈ ਤੇਰੇ ਕੋਲੇ? ਮੈਂ ਜੋ ਮੇਰੇ ਕੋਲ ਹੈਗਾ ਸੀ ਮੈਂ ਗਾਇਆ ਗੁਇਆ, ਉਹਨੂੰ ਨਹੀਂ ਪਸੰਦ ਆਇਆ ਉਹਨਾਂ ਨੂੰ। ਮੈਨੂੰ ਕਹਿੰਦੇ ਵੀ ਕਿੱਥੋਂ ਆਇਆ? ਮੈਂ ਕਿਹਾ ਸੁਨਾਮ ਤੋਂ ਆਇਆ। ਕਹਿੰਦੇ ਇਹੋ ਜਿਹੇ ਵੇਲੇ ਬੱਸ ਜਾਂਦੀ ਹੈ? ਮੈਂ ਨਾ ਜੀ, ਇਹੋ ਜਿਹੇ ਵੇਲੇ ਬੱਸ ਕਿੱਥੇ ਜਾਂਦੀ, ਉਦੋਂ ਰਾਤ ਨੂੰ ਬੱਸਾਂ ਨਹੀਂ ਚੱਲਦੀਆਂ ਸੀ, 91 92 ਦੀ ਗੱਲ ਕਰ ਰਿਹਾ। ਕਹਿੰਦੇ ਟ੍ਰੇਨ? ਮੈਂ ਟ੍ਰੇਨ ਬਾਰੇ ਮੈਂ ਪਤਾ ਕਰ ਸਕਦਾ ਜੀ। ਕਹਿੰਦੇ ਪਤਾ ਕਰ ਲੈ, ਫਿਰ ਬਾਅਦ 'ਚ ਦੇਖਾਂਗੇ ਤੈਨੂੰ, ਹੁਣ ਨਹੀਂ ਮੌਕਾ ਮਿਲਦਾ ਹਜੇ। ਦਿਲ ਤੋੜਤਾ। ਮੈਂ ਜਾਣ ਲੱਗਿਆ, ਮੈਨੂੰ ਕਹਿੰਦੇ ਹੈਲੋ, ਚਾਰ ਸਮੋਸੇ ਤੇ ਚਾਹ ਵਾਲੇ ਦੇ ਪੈਸੇ ਦੇ ਜਾ। ਅੱਛਾ, ਮੈਂ ਕਿਹਾ ਮੈਂ ਇੱਥੋਂ ਹੀ ਮੰਗਵਾਏ ਸੀ ਇਹ ਵੀ। ਪੈਸੇ ਤਾਂ ਮੈਂ ਦੇਤੇ, ਹੁਣ ਮੇਰੇ ਕੋਲੇ ਪੈਸੇ ਉਨੇ ਕੁ ਬਚੇ ਜਿੰਨੇ ਕੁ ਨਾਲ ਮੈਂ ਕਿਰਾਇਆ ਲਾ ਕੇ ਵਾਪਸ ਸੁਨਾਮ ਜਾ ਸਕਾਂ। ਓਨੇ ਪੈਸੇ ਬਚੇ ਮੇਰੇ ਕੋਲੇ, ਪਰ ਹਨੇਰਾ ਹੋ ਗਿਆ, ਰਾਤ ਕੱਟਣੀ ਹੈ, ਕਿੱਥੇ ਕੱਟੀਏ? ਕੋਈ ਜਾਣਕਾਰ ਨਹੀਂ, ਕੋਈ ਕੁਛ ਨਹੀਂ, ਨਾ ਉਦੋਂ ਕੋਈ ਫੋਨ ਫੋਨ ਦਾ ਕੋਈ। ਮੈਨੂੰ ਕਿਸੇ ਨੇ ਕਹਿਤਾ, ਕਹਿੰਦੇ ਗੁਰੂ ਨਾਨਕ ਮਿਸ਼ਨ ਹਸਪਤਾਲ ਹੈ, ਹਸਪਤਾਲ ਦੇ ਵਿੱਚ ਹੀ ਗੁਰਦੁਆਰਾ ਸਾਹਿਬ ਹੈ, ਉੱਥੇ ਜਾਇਆ, ਉੱਥੇ ਰਾਤ ਕੱਟ ਲਾ। ਮੈਂ ਉੱਥੋਂ ਤੁਰ ਕੇ ਆ ਗਿਆ, ਕਿਉਂਕਿ ਨਕੋਦਰ ਚੌਂਕ, ਨਕੋਦਰ ਚੌਂਕ ਤੋਂ ਨਾਲ ਹੀ ਤਾਂ ਰਿਕਸ਼ੇ ਜੋਗੇ ਤਾਂ ਪੈਸੇ ਹੈ ਨਹੀਂ ਸੀ ਨਾ। ਤੇ ਮੈਂ ਉੱਥੇ ਜਾ ਕੇ ਉਹਨਾਂ ਨੂੰ ਬੇਨਤੀ ਕੀਤੀ, ਜੀ ਮੈਂ ਰਾਤ ਕੱਟਣੀ ਹੈ, ਆਹ ਮੇਰਾ ਨਾਮ ਹੈ, ਮੈਂ ਇੱਥੋਂ ਆਇਆ, ਆਹ ਮੇਰਾ ਰੋਲ ਨੰਬਰ ਹੈ, ਮੇਰਾ I card ਹੈ ਕਾਲਜ ਦਾ। ਉਹ ਕਹਿੰਦੇ ਠੀਕ ਹੈ, ਕਮਰਾ ਦੇ ਦਿੰਦੇ ਹਾਂ। ਚਾਬੀ ਮੈਨੂੰ ਦੇਤੀ, ਮੈਨੂੰ ਕਹਿੰਦੇ 20 ਰੁਪਏ ਦੇ ਦੇ। ਮੇਰੇ ਕੋਲ ਟੋਟਲ 20 ਹੀ ਸੀ।
ਮੈਂ ਕਿਹਾ ਜੀ ਇਹ ਕਾਹਦੇ ਨੇ? ਕਹਿੰਦੇ ਵੀ ਜਿੰਦੇ ਦੇ ਕੁੰਜੀ ਦੇ ਨੇ, ਜੇ ਸਵੇਰੇ ਜਿੰਦਾ ਕੁੰਜੀ ਵਾਪਸ ਕਰ ਜਾਏਗਾ ਤਾਂ 20 ਲੈ ਜੀ ਵਾਪਸ। ਮੈਂ ਕਿਹਾ ਜੀ ਥੋੜੀ ਡਿਊਟੀ ਨਾ ਬਦਲ ਜੇ, ਮੈਂ ਸਵੇਰੇ ਲੈਣੀ ਪੈਣੇ ਆ ਮੈਨੂੰ ਪੈਸੇ ਇਹ, ਤੇ ਮੈਂ ਜਿੰਦਾ ਕੁੰਜੀ ਨਹੀਂ ਲੈ ਕੇ ਜਾਂਦਾ, ਮੈਨੂੰ ਮੇਰੇ 20 ਰੁਪਏ ਮੋੜ ਦਿਓ। ਸਵੇਰੇ ਜਿੰਦਾ ਕੁੰਜੀ ਮੈਂ ਮੋੜੇ ਵਾਪਸ, 20 ਰੁਪਏ ਲੈ ਕੇ ਮੈਂ ਵਾਪਸ ਚਲਾ ਗਿਆ। ਮੇਰਾ ਦਿਲ ਟੁੱਟ ਗਿਆ ਵੀ ਮੈਨੂੰ ਟੀਵੀ ਤੇ ਨਹੀਂ ਆਇਆ ਮੈਂ। ਪਰ ਉਦੋਂ ਮੈਨੂੰ ਇਹ ਗੱਲ ਦਾ ਪਤਾ ਲੱਗ ਗਿਆ ਕਿ ਮਿੱਤਰਾ ਕਿਸੇ ਦੇ ਸਹਾਰੇ ਦੀ ਲੋੜ ਨਹੀਂ ਪੈਣੀ ਚਾਹੀਦੀ, ਜੇ ਕੁਝ ਕਰਨਾ ਤਾਂ ਆਪ ਹੀ ਕਰ। ਉਦੋਂ 6 ਮਹੀਨਿਆਂ ਦੇ ਵਿੱਚ ਵਿੱਚ ਮੈਂ ਸੁਪਰਸਟਾਰ ਬਣ ਗਿਆ ਸੀ। ਫਿਰ ਉਹੀ ਦੂਰਦਰਸ਼ਨ ਵਾਲੇ ਮੈਨੂੰ ਬੁਲਾਉਂਦੇ ਸੀ, ਮੈਂ ਆਉਂਦਾ ਨਹੀਂ ਸੀ। ਮੈਂ ਕਹਿੰਦਾ ਹੁਣ ਨਹੀਂ ਆਉਂਦਾ ਮੈਂ, ਤੁਸੀਂ ਪਹਿਲਾਂ ਜਦੋਂ ਮੈਨੂੰ ਮੌਕਾ ਦੇਣਾ ਸੀ ਉਹ ਦਿੱਤਾ ਨਹੀਂ, ਹੁਣ ਮੈਂ ਜਦੋਂ ਕੁਝ ਬਣ ਗਿਆ ਕਹਿੰਦੇ ਆ ਜਾ, ਮੈਂ ਕਿਹਾ ਨਾ। ਸੋ ਇਸ ਕਰਕੇ ਤਰੱਕੀਆਂ ਆਪ ਕਰਨੀਆਂ ਪੈਂਦੀਆਂ ਨੇ। ਤੁਸੀਂ ਵੀ ਏਦਾਂ ਹੀ ਕਰੋ, ਆਪਣੇ ਧੀਆਂ ਪੁੱਤਾਂ ਨੂੰ ਕਹੋ ਪੜ੍ਹਨਗੇ, ਨੰਬਰ ਲੈਣਗੇ, ਨੌਕਰੀ ਮਿਲੂਗੀ। ਅਫਸਰ ਦੀ ਨੌਕਰੀ ਲਓ, ਡੀਸੀ ਬਣੋ, ਐਸਐਸਪੀ ਬਣੋ, ਆਪ ਪੜ੍ਹੋ, ਆਪ ਕਿਸੇ ਤੇ ਨਾ ਰਹੋ। ਆਪ ਮਰੇ ਬਿਨਾਂ ਕੋਈ ਸੁਰਗਾਂ ਨੂੰ ਨਹੀਂ ਜਾਂਦਾ, ਰੋਏ ਬਿਨਾਂ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ। ਆਓ ਇਕੱਠੇ ਹੋ ਕੇ ਆਪਾਂ ਪੰਜਾਬ ਨੂੰ ਦੁਬਾਰੇ ਰੰਗਲਾ ਪੰਜਾਬ ਬਣਾਈਏ। ਰੱਬ ਜੋ ਕਰਦਾ ਸਹੀ ਕਰਦਾ। ਇਹ ਕਹਾਵਤ ਪਤਾ ਕਦੋਂ ਬਣੀ ਸੀ? ਜਦੋਂ ਰੱਬ ਜੋ ਕਰਦਾ ਸਹੀ ਕਰਦਾ। ਅਕਬਰ ਬਾਦਸ਼ਾਹ ਆਪਣੇ ਪੂਰੇ ਕਾਫਲੇ ਸਮੇਤ ਸ਼ਿਕਾਰ ਖੇਡਣ ਚਲਾ ਗਿਆ, ਹਾਥੀ ਤੇ ਬਹਿ ਕੇ, ਘੋੜੇ ਲੈ ਕੇ। ਅਚਾਨਕ ਜਦੋਂ ਤਲਵਾਰ ਕੱਢਣ ਲੱਗਿਆ, ਹਾਥੀ ਤੋਂ ਉਤਰ ਕੇ ਸ਼ਿਕਾਰ ਜਾਣਾ ਸੀ ਅੰਦਰ ਜੰਗਲ ਦੇ, ਆਪਣੇ ਹੀ ਅੰਗੂਠਾ ਵੱਢਿਆ ਗਿਆ ਤਲਵਾਰ ਨਾਲ। ਰੋਵੇ ਪਿੱਟੇ, ਮੇਰਾ ਅੰਗੂਠਾ ਵੱਢਿਆ ਗਿਆ। ਵੈਦ ਨਾਲ ਚੱਲਦੇ ਸੀ, ਵੈਦ ਆਏ, ਪੱਟੀ ਕਰਨ ਲੱਗੇ, ਬੀਰਬਲ ਆ ਗਿਆ। ਕਹਿੰਦੇ ਕੀ ਹੋ ਗਿਆ? ਅਕਬਰ ਕਹਿੰਦਾ ਐ ਕਰਕੇ ਯਾਰ ਮੇਰਾ ਆਪਣੇ ਹੀ ਅੰਗੂਠਾ ਵੱਢਿਆ ਗਿਆ। ਬੀਰਬਲ ਕਹਿੰਦਾ ਵਧੀਆ ਹੋ ਗਿਆ ਬਾਦਸ਼ਾਹ, ਰੱਬ ਜੋ ਕਰਦਾ ਸਹੀ ਕਰਦਾ। ਬੜਾ ਗੁੱਸਾ ਆਇਆ ਅਕਬਰ ਨੂੰ, ਕਹਿੰਦਾ ਮੇਰਾ ਅੰਗੂਠਾ ਵੱਢਿਆ ਗਿਆ, ਇਹ ਕਹਿੰਦਾ ਰੱਬ ਜੋ ਕਰਦਾ ਸਹੀ ਕਰਦਾ। ਉਹ ਕਹਿੰਦਾ ਮੇਰਾ ਅੰਗੂਠਾ ਬਾਅਦ ਚ ਪੱਟੀ ਕਰਿਓ, ਪਹਿਲਾਂ ਮੇਰਾ ਹੁਕਮ ਹੈ ਬੀਰਬਲ ਨੂੰ ਮਹਿਲਾਂ 'ਚ ਲਿਜਾ ਕੇ ਫਾਂਸੀ ਚਾੜ ਦਿਓ। ਉਹਨੂੰ ਫੜ ਕੇ ਲੈ ਗਏ ਜੀ ਘੋੜੇ ਤੇ ਚੱਕ ਕੇ, ਪੱਟੀ ਪੁੱਟੀ ਕਰਾ ਕੇ ਬਾਦਸ਼ਾਹ ਚਲਿਆ ਗਿਆ ਸ਼ਿਕਾਰ ਨੂੰ, ਜੰਗਲ ਦੇ ਅੰਦਰ ਚਲਾ ਗਿਆ। ਅੰਦਰ ਕਿਤੇ ਆਦੀਵਾਸੀ ਫਿਰਦੇ ਸੀ ਜੰਗਲ ਦੇ, ਉਹਨਾਂ ਨੇ ਫੜ ਲਿਆ। ਉਹ ਫੜ ਕੇ ਕਹਿੰਦੇ ਅੱਜ ਸਾਡਾ ਇੱਕ ਤਿਉਹਾਰ ਦਾ ਦਿਨ ਹੈ, ਅਸੀਂ ਇੱਕ ਬੰਦੇ ਦੀ ਬਲੀ ਦੇਣੀ ਹੁੰਦੀ ਹੈ, ਬਸ ਸਾਨੂੰ ਤਾਂ ਲੱਭ ਗਿਆ ਬੰਦਾ। ਲਿਜਾ ਕੇ ਇੱਕ ਪਿੱਪਲ ਥੱਲੇ ਧੂਈ ਜਿਹੀ ਲੱਗੀ ਹੋਈ ਸੀ, ਪੁੱਠਾ ਟੰਗ ਲਿਆ ਅਕਬਰ। ਕਹਿੰਦੇ ਬਸ ਥੋੜਾ ਚਿਰ ਮੰਤਰ ਪੜ੍ਹਨਾ, ਉਹ ਤੋਂ ਬਾਅਦ ਅਸੀਂ ਗਰਦਨ ਕਲਮ ਕਰ ਦੇਣੀ ਹੈ, ਬਲੀ ਦੇਣੀ ਹੈ ਅਸੀਂ ਆਪਣੇ ਦੇਵਤਾ ਨੂੰ।
ਹੂ ਹਾ ਹੀ ਹੂ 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 ਫਾਸ਼ਾ ਕਰਕੇ ਜਿਸ ਵੇਲੇ ਤਲਵਾਰ ਕੱਢ ਕੇ ਗਰਦਨ ਵੱਢਣ ਲੱਗੇ, ਉਹ ਇੱਕ ਬਜ਼ੁਰਗ ਦੀ ਨਿਗਾਹ ਪੈ ਗਈ। ਉਹ ਕਹਿੰਦਾ, ਰੁਕ ਜਾਓ ਓਏ, ਰੁਕ ਜਾਓ ਓਏ, ਦੇਵਤਾ ਆਪਣਾ ਬਹੁਤ ਆਪਾਂ ਨੂੰ ਗੁੱਸੇ ਹੋ ਜੂ ਆਪਣੇ ਨਾਲ। ਕਹਿੰਦਾ, ਇਹ ਪੂਰਾ ਇਨਸਾਨ ਨਹੀਂ, ਇਹਦਾ ਅੰਗੂਠਾ ਵੱਢਿਆ ਹੋਇਆ ਹੈ, ਆਪਾਂ ਪੂਰੇ ਇਨਸਾਨ ਦੀ ਬਲੀ ਦੇਣੀ ਹੁੰਦੀ ਹੈ, ਇਹ ਪੂਰਾ ਨਹੀਂ ਹੈਗਾ। ਅੱਛਾ ਜੀ, ਕਹਿੰਦੇ ਛੱਡ ਦਿੰਦੇ ਆ। ਹੋਰ ਲੱਭਣ ਚਲੇ ਗਏ। ਅਕਬਰ ਛੱਡਤਾ ਨਾ, ਅਕਬਰ ਘੋੜੇ ਤੇ ਚੜਿਆ, ਕਹਿੰਦਾ ਯਾਰ ਬੀਰਬਲ ਸਹੀ ਕਹਿੰਦਾ ਸੀ ਓਏ, ਜੋ ਰੱਬ ਕਰਦਾ ਹੈ ਸਹੀ ਕਰਦਾ। ਕਹਿੰਦਾ ਜੇ ਅੰਗੂਠਾ ਨਾ ਵੱਢਿਆ ਹੁੰਦਾ ਮੈਂ ਮਾਰਿਆ ਜਾਂਦਾ ਅੱਜ। ਕਹਿੰਦਾ ਚੱਲ ਮੈਂ ਤਾਂ ਬਚ ਗਿਆ, ਕਿਤੇ ਹੁਣ ਬੀਰਬਲ ਨਾ ਟੰਗਤਾ ਹੋਵੇ ਉੱਥੇ। ਉਦੋਂ ਕਿਹੜਾ ਕੋਈ WhatsApp ਸੀ। ਭਜਾਇਆ ਘੋੜਾ ਬਾਦਸ਼ਾਹ ਅਕਬਰ ਨੇ, ਸਿੱਧਾ ਮਹਿਲਾਂ 'ਚ, ਮਹਿਲਾਂ 'ਚ ਜਿੱਥੇ ਫਾਂਸੀ ਦਿੰਦੇ ਸੀ ਉੱਥੇ ਚਲਾ ਗਿਆ। ਅਕਬਰ ਦੇ ਬੀਰਬਲ ਦੇ ਗਲ 'ਚ ਰੱਸਾ ਪਾਈ ਖੜੇ ਸੀ, ਬਸ ਫੱਟਾ ਖਿੱਚਣ ਲੱਗੇ ਸੀ। ਕਹਿੰਦੇ ਰੋਕੋ ਰੋਕੋ, ਆਰਡਰ ਹੈ ਮੇਰਾ, ਰੱਸਾ ਕੱਢ ਦੋ। ਰੱਸਾ ਕੱਢਤਾ। ਅਕਬਰ ਨੇ ਬੀਰਬਲ ਨੂੰ ਸਾਰੀ ਕਹਾਣੀ ਦੱਸੀ ਕਿ ਐਂ ਹੋਇਆ ਸੀ ਤੇ ਐਂ ਕਰਕੇ ਮੈਂ ਬਚ ਕੇ ਆ ਗਿਆ, ਯਾਰ ਤੇਰੀ ਗੱਲ ਸਹੀ ਸੀ, ਰੱਬ ਜੋ ਕਰਦਾ ਸਹੀ ਕਰਦਾ। ਅਕਬਰ ਕਹਿੰਦਾ, ਬੀਰਬਲ ਮੈਂ ਤੇਥੋਂ ਮਾਫੀ ਮੰਗਦਾ, ਮੈਂ ਤੈਨੂੰ ਯਾਰ ਫਾਂਸੀ ਦਾ ਆਰਡਰ ਕਰਤਾ। ਉਹ ਕਹਿੰਦਾ, ਜਿਹੜਾ ਤੂੰ ਫਾਂਸੀ ਦਾ ਆਰਡਰ ਕੀਤਾ ਨਾ ਬਾਦਸ਼ਾਹ, ਇਹ ਵੀ ਰੱਬ ਜੋ ਕਰਦਾ ਸਹੀ ਕਰਦਾ, ਵਧੀਆ ਹੋ ਗਿਆ। ਉਹ ਕਹਿੰਦਾ, ਯਾਰ ਕਮਾਲ ਹੈ, ਮੈਂ ਤੈਨੂੰ ਫਾਂਸੀ ਦਾ ਆਰਡਰ ਕਰਤਾ, ਤੂੰ ਕਹਿੰਦਾ ਵਧੀਆ ਹੋ ਗਿਆ। ਉਹ ਕਹਿੰਦਾ, ਜਿਹੜੇ ਹਿਸਾਬ ਨਾਲ ਤੂੰ ਸਟੋਰੀ ਸੁਣਾਈ ਹੈ ਨਾ ਬਾਦਸ਼ਾਹ, ਮੈਂ ਵੀ ਤੇਰੇ ਨਾਲ ਹੀ ਹੋਣਾ ਸੀ, ਉਹਨਾਂ ਨੇ ਤੈਨੂੰ ਛੱਡ ਦੇਣਾ ਸੀ, ਮੈਨੂੰ ਟੰਗ ਲੈਣਾ ਸੀ, ਕਿਉਂਕਿ ਮੈਂ ਪੂਰਾ, ਮੇਰੇ ਤਾਂ ਸਾਰੇ ਅੰਗ ਪੂਰੇ ਨੇ। ਉਹ ਫਾਂਸੀ ਦੇ ਹੁਕਮ ਕਰਕੇ ਮੈਂ ਬਚ ਗਿਆ, ਅੰਗੂਠਾ ਵੱਢਣ ਕਰਕੇ ਤੂੰ ਬਚ ਗਿਆ। ਰੱਬ ਜੋ ਕਰਦਾ।